ਪਵਨ, ਇਹਨਾਂ ਨੇ ਤਾਂ ਰਾਹ ਹੀ ਬਦਲ ਲਿਆ ਆਪਦਾ ਸਾਰਾ।
ਹੋਰ ਸੰਧੂ ਸਾਹਿਬ, ਆ ਤਾਂ ਬਾਹਲੀ ਵਧੀਆ ਟ੍ਰਿਕ ਕੰਮ ਕਰ ਗਈ ਤੇ ਵੇਖੋ ਕਿਵੇਂ ਕਨਫਿਊਜ਼ ਹੋਈਆਂ ਫਿਰਦੀਆਂ ਤੇ ਤੇ ਆਉਂਦੀਆਂ ਹੀ ਨੇੜੇ।
ਆਹ ਦੇਖ ਕਿਵੇਂ ਜਾ ਰਹੀ ਹੈ, ਇੱਧਰ ਦੇਖ।
ਹਾਂਜੀ, ਬਿਲਕੁਲ ਸਹੀ ਗੱਲ ਹੈ ਦੋਸਤੋ।
ਇਹ ਜਿਹੜੀ ਤੂੰ ਕੱਲ ਵੀਡੀਓ ਦੇਖੀ ਸੀ, ਉਹੀ ਸੀ।
ਹਾਂਜੀ ਹਾਂਜੀ, ਤੇ ਦੋਸਤਾਂ ਨੂੰ ਵੀ ਅੱਜ ਆਪਾਂ ਦੱਸਾਂਗੇ, ਕੱਲ ਬਹੁਤ ਹੀ ਵਾਇਰਲ ਵੀਡੀਓ ਵੇਖੀ ਸੀਗੀ ਤੇ ਉਹੀ ਟ੍ਰਿਕ ਅੱਜ ਆਪਾਂ ਅਜਮਾ ਕੇ ਦੇਖੀ ਆ ਤੇ ਬਹੁਤ ਹੀ ਕੰਮ ਕਰ ਗਈ ਆ।
ਤੇ ਦੋਸਤੋ, ਉਹਦੇ ਵਾਸਤੇ ਤੁਹਾਨੂੰ ਸਿਰਫ ਇੱਕ ਲਫਾਫਾ ਲੈਣਾ ਪੈਣਾ ਤੇ ਉਹਦੇ 'ਚ ਪਾਣੀ ਪਾਉਣਾ ਪੈਣਾ, ਤੇ ਦੇਖਿਓ ਤੁਸੀਂ ਚਮਤਕਾਰ। ਆਓ ਤੁਹਾਨੂੰ ਦੱਸਦੇ ਹਾਂ ਤੁਹਾਡੇ ਕੀ ਕੰਮ ਆਊਗੀ ਇਹ ਵੀਡੀਓ।
ਹਾਂਜੀ, ਤੇ ਵੀਡੀਓ ਸਾਰੀ ਜ਼ਰੂਰ ਦੇਖਿਓ।
ਦੋਸਤੋ, ਗਰਮੀਆਂ ਦੇ ਦਿਨ ਚੱਲ ਰਹੇ ਆ ਤੇ ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਮੱਖੀਆਂ ਬਹੁਤ ਜ਼ਿਆਦੀਆਂ ਪਰੇਸ਼ਾਨ ਕਰਦੀਆਂ। ਜਦੋਂ ਆਪਾਂ ਜਾਲੀ ਵਾਲਾ ਗੇਟ ਖੋਲ੍ਹਦੇ ਹਾਂ ਤਾਂ ਮੱਖੀਆਂ ਅੰਦਰ ਭੱਜ ਜਾਂਦੀਆਂ। ਪਰ ਦੋਸਤੋ, ਇਹਦਾ ਤੁਹਾਨੂੰ ਪੱਕਾ ਹੱਲ ਕਰਨ ਲੱਗੇ ਆ, ਕੋਈ ਤੁਹਾਡਾ ਰੁਪਿਆ ਨਹੀਂ ਲੱਗਣਾ।
ਹਾਂਜੀ
ਜ਼ੀਰੋ ਰੁਪਏ ਦੇ ਵਿੱਚ ਤੁਸੀਂ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਬਣਾ ਸਕਦੇ ਹੋ ਜਿਹੜੀ ਵਰਕ ਵੀ ਪੂਰਾ ਕਰੂਗੀ। ਅਸੀਂ ਦੇਖੀ ਸੀ ਇੱਕ ਵੀਡੀਓ ਜਿਹਦੇ ਵਿੱਚ ਪੱਥਰਾਂ ਨਾਲ ਮੱਖੀਆਂ ਭਜਾ ਰਹੇ ਸੀ। ਅੱਜ ਤੁਹਾਨੂੰ ਦੱਸਦੇ ਆ ਵੀ ਪੱਥਰ ਦੋਸਤੋ ਤੁਸੀਂ ਮੱਖੀਆਂ ਦੇ ਮਾਰਨੇ ਨਹੀਂਗੇ, ਇਹਨਾਂ ਦਾ ਸਹੀ ਯੂਜ਼ ਕਰਕੇ ਤੁਸੀਂ ਮੱਖੀਆਂ ਤੋਂ ਛੁਟਕਾਰਾ ਪਾ ਸਕਦੇ ਹੋ।
ਹਾਂਜੀ,
ਹਾਂਜੀ ਪਵਨ।
ਬਿਲਕੁਲ ਜੀ। ਤੇ ਆਪਾਂ ਕੋਈ ਵੀ ਪੱਥਰ ਲੈ ਲੈਂਦੇ ਆ, ਭਾਵੇਂ ਤੁਸੀਂ ਦੂਜੀ ਆਪਣੀ ਬੱਜਰੀ ਵਗੈਰਾ ਹੁੰਦੀ ਉਹ ਲੈ ਲੈਣੀ ਹੈ, ਕੋਈ ਵੀ ਲੈ ਲੈਣੀ ਹੈ। ਤੇ ਆਪਾਂ ਇੱਕ ਲੈਣਾ ਜੀ ਫਾਉਲ ਪੇਪਰ, ਠੀਕ ਹੈ ਜੀ।
ਠੀਕ ਆ, ਠੀਕ ਠੀਕ।
ਤੇ ਫਾਉਲ ਪੇਪਰ ਦੇ ਆਪਾਂ ਛੋਟੇ ਛੋਟੇ ਜਿਹੜੇ ਕਿ ਪੀਸ ਕਰ ਲੈਣੇ ਆ।
ਦੋਸਤੋ, ਅਸੀਂ ਹਰਿਆਣਾ ਚੈਨਲ ਤੇ ਇੱਕ ਵੀਡੀਓ ਦੇਖੀ ਸੀ ਜਿਹੜੀ ਉਸ ਤੋਂ ਬਾਅਦ ਅਸੀਂ ਘਰੇ ਯੂਜ਼ ਕੀਤੀ ਤੇ ਬਹੁਤ ਹੀ ਜ਼ਿਆਦਾ ਕਾਰਗਰ ਆ।
ਹਾਂਜੀ,
ਤੇ ਤੁਸੀਂ ਵੀਡੀਓ ਦੇਖਦੇ ਰਹੋ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹਨਾਂ ਪੱਥਰਾਂ ਨਾਲ ਤੁਸੀਂ ਮੱਖੀਆਂ ਕਿਵੇਂ ਭਜਾ ਸਕਦੇ ਹੋ। ਤੇ ਆਪਣੇ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਟ੍ਰਿਕ।
ਬਿਲਕੁਲ ਜੀ। ਹਾਂਜੀ, ਕਿਉਂਕਿ ਇਹ ਸਸਤੀ ਜੀ ਟ੍ਰਿਕ ਹੈਗੀ ਆ, ਕੋਈ ਤੁਹਾਡਾ ਇਹਦੇ ਵਿੱਚ ਰੁਪਈਆ ਵੀ ਨਹੀਂ ਲੱਗਣਾ।
ਤੇ ਤੇ ਹੁਣ
ਇਹ ਆਪਾਂ ਸੱਤ ਅੱਠ ਪੀਸ ਲੈ ਲਏ ਹੈਗੇ ਆ।
ਤੇ ਦੋਸਤੋ, ਹੁਣ ਆ ਜਿਹੜੇ ਪੱਥਰ ਇਹਨਾਂ ਨੂੰ ਐਵੇਂ ਆਪਾਂ ਇਹਨਾਂ ਨਾਲ ਕਵਰ ਕਰ ਦਾਂਗੇ।
ਹਾਂਜੀ
ਆ ਦੇਖੋ ਤੁਸੀਂ, ਮੈਂ ਵੀ ਨਾਲ ਹੈਲਪ ਕਰਵਾ ਰਿਹਾ ਵੀ ਜਲਦੀ ਜਲਦੀ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚੇ। ਜਿਵੇਂ ਅਸੀਂ ਇਹ ਯੂਜ਼ ਕੀਤਾ ਉਵੇਂ ਤੁਸੀਂ ਵੀ ਇਹ ਯੂਜ਼ ਕਰੋ।
ਹਾਂਜੀ
ਆਹ ਦੇਖੋ ਤੁਸੀਂ,
ਹਾਂਜੀ
ਆਹ ਦੇਖੋ ਦੋਸਤੋ। ਦੋਸਤੋ, ਸਿਰਫ ਇੱਕ ਦੋ ਰੁਪਈਆਂ ਦੀ ਖੇਡ ਆ ਵੀ ਇੱਕ ਦੋ ਰੁਪਈਆਂ ਦਾ ਤੁਹਾਡਾ ਫਾਉਲ ਪੇਪਰ ਲੱਗਣਾ ਤੇ ਇੱਕ ਪੋਲੀਥੀਨ ਲੱਗਣਾ।
ਹਾਂਜੀ
ਤੇ ਆਹ ਦੇਖੋ ਤੁਸੀਂ, ਐਵੇਂ ਤੁਸੀਂ ਆਹ ਐਵੇਂ ਮਤਲਬ ਕਿ ਪੱਥਰਾਂ ਦੇ ਉੱਤੇ ਫਾਉਲ ਪੇਪਰ ਚੜਾ ਲੈਣੇ ਆ। ਤੇ ਹੁਣ ਹਾਂ ਹੁਣ ਹੁਣ ਇਸ ਤੋਂ ਬਾਅਦ ਕੀ ਕਰਨਾ ਹੈ?
ਹਾਂਜੀ, ਆਪਾਂ ਨੂੰ ਇੰਨੇ ਕੀ ਬਹੁਤ ਹੈ। ਹਾਂਜੀ, ਲਿਫਾਫੇ ਦੇ ਵਿੱਚ ਟਰਾਂਸਪੇਰੈਂਟ ਦੇ ਵਿੱਚ ਆਪਾਂ ਪੱਥਰ ਪਾ ਲਿਆ ਤੇ ਹੁਣ ਆਪਾਂ ਇਸ ਲਿਫਾਫੇ ਨੂੰ ਜਿਹੜਾ ਕਿ ਪਾਣੀ ਦੇ ਨਾਲ ਭਰਾਂਗੇ, ਯਾਨੀ ਕਿ ਇੰਨਾ ਕੁ ਪਾਣੀ ਪਾ ਦਾਂਗੇ ਹਾਫ ਜਿਹਾ। ਠੀਕ ਹੈ ਜੀ।
ਠੀਕ ਆ ਦੋਸਤੋ, ਮੱਖੀਆਂ ਕਿਵੇਂ ਰਾਹ ਤੁਹਾਡਾ ਛੱਡ ਜਾਣਗੀਆਂ, ਤੁਸੀਂ ਦੇਖਦੇ ਰਹੋ ਵੀਡੀਓ। ਪਾਓ ਪਵਨ।
ਬਿਲ ਹਾਂਜੀ, ਹੁਣ ਇਹਦੇ 'ਚ ਆਪਾਂ ਦੋ ਕੱਪ ਜਿਹੜੇ ਕਿ ਪਾਣੀ ਦੇ ਪਾ ਲੈਨੇ ਆ ਤੇ ਲਿਫਾਫਾ ਤੁਹਾਡਾ ਪੂਰਾ ਵਧੀਆ ਸਾਬਤ ਹੋਵੇ, ਫਟਿਆ ਨਾ ਹੋਵੇ।
ਤੇ ਦੋਸਤੋ, ਇੰਨੀ ਜ਼ਿਆਦਾ ਟ੍ਰਿਕ ਕੰਮ ਕਰਦੀ, ਸਾਨੂੰ ਨਹੀਂ ਪਤਾ ਵੀ ਇਹਦੇ ਪਿੱਛੇ ਕੀ ਲੌਜੀਕ ਆ, ਕੀ ਸਾਇੰਸ ਆ, ਪਰ ਮੱਖੀਆਂ ਤੁਹਾਡੇ ਮਤਲਬ ਕਿ ਜਾਲੀ ਵਾਲਾ ਗੇਟ ਕ੍ਰਾਸ ਨਹੀਂ ਕਰਨਗੀਆਂ ਵੀ ਖੁੱਲ੍ਹਾ ਰਹਿ ਜਾਂਦਾ ਤੇ ਠੰਡ ਦੇ ਉਹ ਅੰਦਰ ਠੰਡ ਲੱਭਦੀਆਂ ਤੇ ਅੰਦਰ ਭੱਜਦੀਆਂ।
ਹਾਂਜੀ
ਤੇ ਤੁਸੀਂ ਦੇਖਿਓ, ਤੁਸੀਂ ਐਵੇਂ ਐਵੇਂ ਕਰ ਲੈਣਾ ਦੋਸਤੋ, ਫਾਉਲ ਪੇਪਰ ਇਹਦੇ ਵਿੱਚ ਪੱਥਰ ਦੇ ਉੱਤੇ ਚੜਾ ਕੇ ਇਹਦੇ ਵਿੱਚ ਤੁਸੀਂ ਪਾ ਲੈਣਾ, ਜਿਵੇਂ ਆ ਟੁਕੜੇ ਪਾਏ ਹੋਏ ਆ ਫਾਉਲ ਪੇਪਰ ਦੇ ਉੱਤੋਂ ਇਹਦੇ ਤੁਸੀਂ ਰਬੜ ਨਾਲ ਮਤਲਬ ਕਿ ਇਹਨੂੰ ਕਵਰ ਕਰ ਦੇਣਾ। ਹਾਂਜੀ।
ਹਾਂਜੀ, ਤੇ ਇਸ ਤਰ੍ਹਾਂ ਆਪਾਂ ਰੱਸੀ ਹੈ ਜਿਹੜੀ ਕਿ ਬੰਨ ਲਈ ਹੈ। ਤੇ ਦੋਸਤੋ, ਇਹ ਤੁਸੀਂ ਉਸ ਜਗ੍ਹਾ ਤੇ ਲਾਉਣਾ, ਯਾਨੀ ਕਿ ਉਸ ਗੇਟ ਤੇ ਲਾਉਣਾ ਜਿੱਥੇ ਤੁਹਾਡੇ ਜਾਂ ਤਾਂ ਲਾਈਟ ਪੈਂਦੀ ਹੋਵੇ ਤੇ ਜਾਂ ਫਿਰ ਮਤਲਬ ਕਿ ਧੁੱਪ ਪੈਂਦੀ ਹੋਵੇ, ਜਿਸ ਤਰ੍ਹਾਂ ਵੀ ਉਹਦੇ ਉੱਤੇ ਪੂਰਾ ਇਸ ਤੇ ਚਾਨਣ ਪਵੇ।
ਦੋਸਤੋ, ਇਹਦਾ ਪਤਾ ਨਹੀਂ ਲੌਜੀਕ ਕੀ ਹੈ, ਪਰ ਸਾਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ। ਦੇਖੋ ਤੁਸੀਂ ਮੱਖੀ ਕਿਵੇਂ ਭੱਜ ਰਹੀ ਆ, ਦੇਖੋ ਇਹਨੂੰ ਦੇਖ ਕੇ ਪਤਾ ਨਹੀਂ ਰਿਫਲੈਕਸ਼ਨ ਪੈ ਰਿਹਾ, ਪਤਾ ਨਹੀਂ ਕੀ ਹੋ ਰਿਹਾ ਵੀ ਮੱਖੀ ਇਹਦੇ ਨੇੜੇ ਤੇੜੇ ਨਹੀਂ ਮਤਲਬ ਕਿ ਖੜਦੀ।
ਹਾਂਜੀ
ਜਦੋਂ ਆਹ ਚੀਜ਼ ਇੱਥੇ ਲੱਗ ਜੂਗੀ ਤਾਂ ਮੱਖੀ ਜਦੋਂ ਆਪਣਾ ਗੇਟ ਜਾਲੀ ਵਾਲਾ ਖੁੱਲਦਾ ਤੇ ਅੰਦਰ ਨਹੀਂ ਵੜਦੀ, ਪਤਾ ਨਹੀਂ ਕੀ ਚੱਕਰ ਆ।
ਹਾਂਜੀ
ਤੁਸੀਂ ਹੁਣ ਵੀ ਦੇਖਿਓ, ਪਰਲੇ ਗੇਟ ਤੇ ਬਹੁਤ ਮੱਖੀਆਂ ਸੀਗੀਆਂ।
ਹਾਂਜੀ, ਇਹੀ ਆਪਾਂ ਟ੍ਰਿਕ ਪਰਲੇ ਗੇਟ ਤੇ ਵੀ ਲਾਈਏ। ਦੋ ਆਪਣੇ ਗੇਟ ਲੌਬੀ ਵਾਲੇ ਤੇ ਦੋਨਾਂ ਤੇ ਧੁੱਪ ਵੀ ਕਾਫੀ ਪੈਂਦੀ ਆ। ਤੇ ਜਿਹੜੀ ਕਿ
ਦੋਸਤੋ, ਇਹਦਾ ਲੌਜੀਕ ਤੁਸੀਂ ਦੱਸਣਾ। ਦੇਖੋ ਮੱਖੀ ਕਿਵੇਂ ਜਾ ਰਹੀ। ਦੋਸਤੋ, ਇਹਦਾ ਲੌਜੀਕ ਤੁਸੀਂ ਦੱਸਣਾ ਵੀ।
ਬਿਲਕੁਲ, ਬਸ ਇਹ ਅੰਦਰ ਜਦੋਂ ਤੁਸੀਂ ਗੇਟ ਖੋਲੋਗੇ ਅੰਦਰ ਨਹੀਂ ਵੜਦੀਆਂ।
ਦੋਸਤੋ, ਇਹਦਾ ਇਹਦਾ ਆਹ ਦੇਖੋ ਪਵਨ ਕਿਵੇਂ ਜਾ ਰਹੀ, ਆਉਂਦੀ ਫਿਰ ਭੱਜ ਜਾਂਦੀ ਆ।
ਹਾਂਜੀ, ਇਹ ਤੇ ਚਾਨਣ ਪੈਂਦਾ ਨਾ ਮੱਖੀ ਤੇ ਕੋਈ ਇਹਦਾ।
ਦੋਸਤੋ, ਇਹਦਾ ਤੁਸੀਂ ਇਹਦਾ ਸਾਇੰਟੀਫਿਕ ਕਾਰਨ ਤੁਸੀਂ ਦੱਸਣਾ ਸਾਨੂੰ ਵੀ ਇਹ ਮਤਲਬ ਕਿ ਕਿਉਂ ਮੱਖੀ ਅੰਦਰ ਨਹੀਂ ਜਾ ਰਹੀ ਤੇ ਇਹਦਾ ਕੋਈ ਫਾਇਦਾ ਜਾਂ ਕੋਈ ਸਾਈਡ ਇਫੈਕਟ, ਉਹ ਵੀ ਤੁਸੀਂ ਸਾਨੂੰ ਦੱਸਣਾ ਵੀ ਇਹਦੇ ਨਾਲ ਕੋਈ ਮਤਲਬ ਕਿ ਨੁਕਸਾਨ ਤਾਂ ਨਹੀਂਗਾ।
ਹਾਂਜੀ, ਨੁਕਸਾਨ ਤਾਂ ਇਹਦੇ ਵਿੱਚ ਕੀ ਹੋਣਾ, ਇਹਦੇ ਨਾਲ ਕਿਹੜਾ ਕੋਈ ਕੈਮੀਕਲ ਪਾਇਆ ਕੁਛ।
ਫਿਰ ਵੀ ਕਈ ਵਾਰ ਐਵੇਂ ਲੋਕ ਕੁਝ ਦੋਸਤ ਕਹਿ ਰਹੇ ਨਾ ਵੀ ਰਿਫਲੈਕਸ਼ਨ ਨਾਲ ਇਹਦੇ ਅੰਦਰ ਅੱਗ ਵੀ ਲੱਗ ਸਕਦੀ ਹੈ। ਕੋਈ ਵੀ ਕਾਰਨ ਤੁਸੀਂ ਜ਼ਰੂਰ ਦੱਸਿਓ ਵੀ ਮੱਖੀ ਅੰਦਰ ਕਿਉਂ ਨਹੀਂ ਵੜ ਰਹੀ ਇਹਦੇ ਨਾਲ।
ਹਾਂਜੀ, ਤੇ ਇਹ ਆਪਾਂ ਇੱਥੇ ਜਿਹੜਾ ਕਿ ਟੰਗ ਦਿੰਨੇ ਆ।
ਠੀਕ ਬੰਨ ਦਿਓ ਪਵਨ। ਤੇ ਸੋ ਦੋਸਤੋ, ਇਹ ਜਾਣਕਾਰੀ ਵਧੀਆ ਲੱਗੀ ਤਾਂ ਅੱਗ ਦੀ ਤਰ੍ਹਾਂ ਫੈਲਾ ਦਿਓ ਤਾਂ ਜੋ ਮੱਖੀਆਂ ਤੋਂ ਲੋਕਾਂ ਨੂੰ ਛੁਟਕਾਰਾ ਮਿਲ ਸਕੇ।